ਲਓ ਵੀ ਮਿੱਤਰੋ, ਕਰਾਂ ਦੇਸੀ ਲੱਗੇ ਆ ਜੁਗਾੜ ਲਾਉਣ, ਤੇ ਆਪਣੇ ਕੋਲੇ ਬਾਲਟੀ ਪਈ ਸੀ ਵਿਹਲੀ ਰੰਗ ਵਾਲੀ, ਤੇ ਆਪਾਂ ਮੈਂ ਕਿਹਾ ਸੋਚਿਆ ਚੱਲ ਠੰਡ ਦੇ ਮੂਹਰੇ ਚੱਲ ਸਮਾਨ ਸਮੂਨ ਬਣਾ ਲਿਆ ਕਰਾਂਗੇ ਚਿਕਨ ਵਗੈਰਾ। ਬਾਲਟੀ ਦੇ ਵਿੱਚ ਕੱਢ ਲਈ ਆਪਾਂ ਇਧਰਲੀ ਸਾਈਡ ਤੇ ਗਲੀ, ਤੇ ਇਹ ਆਪਾਂ ਲਾਵਾਂਗੇ ਉੱਪਰ ਆਹ ਲੱਭਣੀ ਆਪਾਂ ਨੂੰ ਤਾਰਾਂ ਹੀ ਆ ਬਾਰਬੀਕਿਊ ਵਾਲੀ ਟਰੇ ਦੀਆਂ, ਤੇ ਮਿੱਟੀ ਬਣਾ ਲਈ ਆ, ਥੋੜਾ ਘਾਹ ਫੂਸ ਲਿਆਂਦਾ ਤੇ ਇਹਦੀ ਮਿੱਟੀ ਬਣਾ ਕੇ ਆਪਾਂ ਲਾ ਕੇ ਫਿਰ ਕਰਦੇ ਹਾਂ ਕੰਮ ਸ਼ੁਰੂ। ਲਓ ਵੀ ਆਪਣਾ ਤੰਦੂਰ ਬਣ ਕੇ ਹੋ ਗਿਆ ਜੀ ਉਸ ਦਾ ਤਿਆਰ, ਤੇ ਮਿੱਟੀ ਥੋੜੀ ਜੀ ਵਧੀਆ ਨਹੀਂ ਮਿਲੀ ਤੁਹਾਨੂੰ ਹਿਸਾਬ ਨਾਲ, ਤੇ ਵੀ ਉਹ ਲਿਆਵਾਂਗੇ ਮਿੱਟੀ ਵਧੀਆ, ਪਰ ਉਹਦੇ ਨਾਲ ਕੰਮ ਵਧੀਆ ਹੋ ਗਿਆ, ਤੰਦੂਰ ਵਧੀਆ ਸੀ, ਚਿਕਨ ਖਾ ਵੀ ਲੈ ਕੇ ਨਾ। ਤੁਹਾਨੂੰ ਗਾਂ ਦਾ ਦੱਸਦੇ ਪ੍ਰੋਗਰਾਮ ਕੀ ਬਣਦਾ। ਤੇ ਆਹ ਬਿੱਲੀਆਂ ਰੱਖੀਆਂ ਵੀ ਆਪਣੀਆਂ, ਤੇ ਸਾਰਾ ਕੰਮ ਪ੍ਰੋਗਰਾਮ ਚੱਲਦਾ ਪਿਆ। ਤੇ ਜਿਹੜਾ ਬਾਕੀ ਦਾ ਚਿਕਨ ਹੈਗਾ ਉਹ ਮੈਰੀਨੇਟ ਹੋ ਰਿਹਾ ਹੈਗਾ, ਉਹ ਵੀ ਬੋਨਲੈਸ ਹੈਗਾ, ਤੇ ਤੁਹਾਨੂੰ ਉਹ ਦਿਖਾ ਰਹੇ ਆ। ਤੇ ਬੋਨਲੈਸ ਜਿਹੜਾ ਚਿਕਨ ਹੈਗਾ ਮੁੰਡੇ ਤਿਆਰ ਕਰਤਾ ਗਾ ਵੱਢ ਵੁੱਢ ਕੇ। ਇਸ ਤੋਂ ਬਾਅਦ ਇਹਨੂੰ ਮੈਰੀਨੇਟ ਕਰਾਂਗੇ, ਬੈਠਾਂਗੇ ਲੰਮੇ ਸਮੇਂ ਤੱਕ ਜਦੋਂ ਤੱਕ ਨਵਾਂ ਸਾਲ ਨਹੀਂ ਚੜ੍ਹਦਾ।
ਆ ਚੱਕ ਕੋਈ ਚਮਚਾ
ਜੇ ਹੁਣ ਪਹਿਲਾਂ ਚੜ੍ਹ ਗਿਆ ਤਾਂ ਹੈਪੀ ਨਿਊ ਇਅਰ ਐਡਵਾਂਸ ਦੇ ਵਿੱਚ, ਜੇ ਹੁਣ ਨਹੀਂ ਚੜ੍ਹਿਆ ਤਾਂ ਹੈਪੀ ਨਿਊ ਇਅਰ ਫਿਰ ਵੀ। ਮਿੱਤਰੋ, ਜਿਹੜਾ ਆਪਾਂ ਤੰਦੂਰ ਬਣਾਇਆ ਸੀਗਾ, ਤੰਦੂਰ ਆਪਣਾ ਸਕਸੈਸਫੁਲ ਹੋ ਗਿਆ ਸੀਗਾ। ਜਿਹੜਾ ਆਪਾਂ ਪ੍ਰੋਗਰਾਮ ਬਣਾਉਣਾ ਸੀਗਾ ਨਵੇਂ ਸਾਲ ਉਹ ਆਪਣਾ ਬਣ ਗਿਆ ਸੀਗਾ। ਪਰ ਗੱਲ ਇਹ ਹੋਈ ਵੀ ਇੱਕ ਵਾਰੀ ਚੱਲ ਕੇ ਇਹ ਨਾ ਆਸੇ ਪਾਸੇ ਮਿੱਟੀ ਇਹਦੀ ਸਾਰੀ ਲਹਿ ਗਈ, ਠੀਕ ਹੈ। ਤੇ ਮਿੱਟੀ ਲਹਿ ਗਈ ਕਰਕੇ ਹੁਣ ਆਪਾਂ ਨੂੰ ਦੁਬਾਰਾ ਇਹਦਾ ਜੁਗਾੜ ਲਾਉਣਾ ਪੈਣਾ ਹੈਗਾ। ਤੇ ਯਾਨੀ ਕਿ ਪ੍ਰੋਗਰਾਮ ਹੋ ਗਿਆ ਐਂਡ ਆਪਣਾ, ਕੋਈ ਗੱਲ ਨਹੀਂ। ਜਿਹੜਾ ਆਪਣਾ ਪ੍ਰੋਗਰਾਮ ਵੀ ਆਪਾਂ ਕਰਿਆ ਸੀਗਾ ਇਹ, ਉਹ ਆਪਣਾ ਸਕਸੈਸਫੁਲ ਹੋ ਗਿਆ ਨਵੇਂ ਸਾਲ ਪ੍ਰੋਗਰਾਮ। ਹੁਣ ਆਪਾਂ ਇੱਕ ਨਵੀਂ ਬਾਲਟੀ ਲਿਆਂਦੀ ਹੈਗੀ, ਉਹਦੇ ਵਿੱਚ ਆਪਾਂ ਬਣਾਵਾਂਗੇ ਤੰਦੂਰ, ਠੀਕ ਹੈ ਨੀ। ਇਹ ਆਪਾਂ ਬਣਾਵਾਂਗੇ ਤੰਦੂਰ, ਮੈਂ ਤੁਹਾਨੂੰ ਦਿਖਾਉਣਾ। ਜਿਹੜੀ ਆਹ ਬਾਲਟੀ ਅੱਜ ਆਪਾਂ ਲੈ ਕੇ ਆਂਦੀ ਹੈਗੀ ਚੱਕ ਕੇ, ਚਲੋ ਚਾਨਣ ਦੇ ਵਿੱਚ ਦਿਖਾਉਣਾ। ਇਹ ਆਪਾਂ ਬਾਲਟੀ ਲਿਆਂਦੀ ਚੱਕ ਕੇ ਇੱਕ, ਠੀਕ ਆ। ਇਹ ਹੁਣ ਇਹਦੇ ਵਿੱਚ ਆਪਾਂ ਲਾਵਾਂਗੇ ਜੁਗਾੜ, ਜਿਹੜਾ ਆਪਾਂ ਮਿੱਟੀ ਮੁੱਟੀ ਲਾਉਣੀ ਹੈਗੀ। ਮਿੱਟੀ ਵਧੀਆ ਨਹੀਂ ਸੀਗੀ ਯਾਰ, ਜਿਹੜੀ ਆਪਾਂ ਬਾਲਟੀ ਲਿਆਂਦੀ ਹੈਗੀ, ਇਹਦੇ ਵਿੱਚ ਆਪਾਂ ਬਣਾਵਾਂਗੇ ਹੁਣ ਤੰਦੂਰ ਨਵਾਂ। ਤੇ ਪ੍ਰੋਗਰਾਮ ਬਹੁਤ ਐਂਡ ਹੋ ਗਿਆ ਸੀਗਾ, ਕੋਈ ਚੱਕਰ ਵਾਲੀ ਗੱਲ ਨਹੀਂ ਵੀ ਵਧੀਆ ਬਣਿਆ ਸੀ ਪੂਰਾ ਚਿਕਨ। ਤੁਹਾਨੂੰ ਮੈਂ ਦਿਖਾ ਵੀਡੀਓ ਵੀ ਵਿੱਚ ਐਡ ਕਰੂੰਗਾ ਮੈਂ ਵੀ ਜਿਹੜੀ ਗੱਲ ਹੈਗੀ ਹੈ ਕਿ ਤਾਂ ਉਹ ਪੂਰੀ ਵਧੀਆ ਸੀਗਾ, ਐਂਡ ਸੀਗਾ ਕੰਮ। ਪਰ ਗੱਲ ਕੀ ਵੀ ਮਿੱਟੀ ਵਧੀਆ ਨਹੀਂ ਸੀਗੀ। ਮਿੱਟੀ ਕਿਉਂ ਨਹੀਂ ਵਧੀਆ ਸੀਗੀ? ਕਿਉਂਕਿ ਚੀਕਣੀ ਮਿੱਟੀ ਘੱਟ ਸੀਗੀ। ਆਪਾਂ ਇੱਥੋਂ ਹੀ ਪੱਟ ਕੇ ਲਾਈ ਸੀਗੀ ਵਿੱਚ ਘਾਹ ਘੂਹ ਪਾ ਕੇ, ਜਿਵੇਂ ਲੈਪਟੇ ਹੁੰਦੇ ਆਪਾਂ ਤੰਦੂਰ ਤਿਆਰ ਕੀਤਾ ਸੀ। ਤੇ ਹੁਣ ਆਪਾਂ ਇਹਦੇ ਵਿੱਚ ਆਪਾਂ ਪੂਰੀ ਵਧੀਆ ਜਿਹੜੀ ਚੀਕਣੀ ਮਿੱਟੀ ਉਹ ਲਾਵਾਂਗੇ, ਤੇ ਜਿਹਦੇ ਨਾਲ ਕਿ ਇਹਦੀ ਮਤਲਬ ਵਧੀਆ ਆਪਾਂ ਨੂੰ ਕੰਮ ਜਿਹੜਾ ਆ ਸਕੇ, ਹਨਾ। ਇਹ ਆਪਾਂ ਬਾਲਟੀ ਨਵੀਂ ਲਿਆਂਦੀ ਅੱਜ, ਤੇ ਜਿਹੜਾ ਉਹ ਪੁਰਾਣਾ ਤੰਦੂਰ ਹੈਗਾ, ਮੀਂਹ ਹੋ ਗਿਆ ਸ਼ੁਰੂ, ਰੱਬ ਦੇ ਉੱਤੇ ਰੰਗ। ਹੁਣ ਕੀ ਦਿਖਾਵਾਂ ਹੁਣ ਤੁਹਾਨੂੰ, ਜਿਹਦਾ ਨਹੀਂ ਲਾਈਟ ਹੋਈ ਪਈ ਹੈਗੀ। ਤੇ ਠੀਕ ਹੈ ਜੀ, ਜਿਹੜਾ ਆਹ ਤੰਦੂਰ ਹੈਗਾ, ਇਹਨੂੰ ਵੀ ਆਪਾਂ ਲਾ- ਤਿਆਰ ਕਰਾਂਗੇ, ਇਹਨੂੰ ਆਪਾਂ ਛੱਡਣਾ ਨਹੀਂ ਇੱਦਾਂ ਕਰਕੇ ਆਪਾਂ, ਕਿਉਂਕਿ ਕਈ ਵਾਰ ਔਖੇ ਵੇਲੇ ਕੰਮ ਇਹ ਵੀ ਆ ਸਕਦਾ ਆਪਣੇ, ਠੀਕ ਹੈ ਨਹੀਂ? ਇਹਦੇ ਵਿੱਚ ਮਿੱਟੀ ਮੁੱਟੀ ਲਾ ਕੇ ਪੂਰਾ ਜਮਾਂ ਤਿਆਰ ਕਰਕੇ ਰੱਖਾਂਗੇ। ਇਹਨੂੰ ਵੀ ਦੋ ਕਰਕੇ ਰੱਖਾਂਗੇ ਤਿਆਰ, ਦੋਨਾਂ ਵਿੱਚ ਕੋਲਾ ਪਾ ਕੇ ਤੇ, ਠੀਕ ਹੈ ਨੀ, ਜਿਹਦੇ ਵਿੱਚ ਮਰਜ਼ੀ ਆਪਾਂ ਲਾ ਸਕਦੇ ਹਾਂ। ਇੱਕ ਤਿਆਰ ਹੋ ਗਿਆ, ਦੂਜੇ ਵਿੱਚ ਲਾਤਾ ਹਨਾ, ਕੋਈ ਕੋਲਾ ਠੰਡਾ ਪੈ ਜਾਂਦਾ ਹੈਗਾ। ਹਾਂ, ਮਿਲਦੇ ਹਾਂ ਕੋਈ ਗੱਲ ਨਹੀਂ ਅਗਲੀ ਵੀਡੀਓ ਦੇ ਵਿੱਚ। ਓਕੇ, ਧੰਨਵਾਦ ਤੁਹਾਡੇ ਸਾਰਿਆਂ ਦਾ।